ਹਾਏ ਵੇ, ਭੰਨ ਤਾਂ ਚੂਲਾ। ਕਿੰਨੇ ਵਾਰ ਆਖਿਆ ਵੀ ਹੌਲੀ ਚਲਾ ਲਿਆ ਕਰ।
ਓਏ ਮਾਤਾ, ਮੇਰਾ ਕੀ ਕਸੂਰ ਆ?
ਵੇ ਹੋਰ ਕਿਹਦਾ ਕਸੂਰ ਆ? ਤੇਰਾ ਹੀ ਕਸੂਰ ਆ, ਗੋਡੇ ਭੰਨ ਕੇ ਰੱਖ ਤੇ।
ਓਏ ਮੈਂ ਸੱਚੀ ਕਹਿਣਾ, ਮੇਰਾ ਕੋਈ ਕਸੂਰ ਨਹੀਂ। ਉਹ ਸਾਹਮਣੇ ਦੇਖ ਲੈ ਕੌਣ ਖੜਾ ਆ।
ਮੈਂ ਵੀ ਆਖਿਆ ਪੁੱਤ ਵੀ ਕਿਵੇਂ ਡਿੱਗ ਪਏ। ਨਪੁੱਤਿਆਂ ਦਾ ਇਹ ਖੜਾ ਸੀ, ਇਹਦੀ ਨਜ਼ਰ ਤਾਂ ਪੱਥਰਾਂ ਨੂੰ ਪਾੜ ਦੇ ਪੁੱਤ, ਆਪਾਂ ਤਾਂ ਸ਼ਾਈ ਕੀ ਐ। ਚੱਲ ਘਰੇ ਚੱਲ ਗਏ।
ਤਾਂ ਖੜੀ ਹੋ।
ਉਹ ਤਾਈ ਠੀਕ ਆ? ਜਿਆਦੇ ਸੱਟ ਤਾਂ ਨਹੀਂ ਲੱਗੀ?
ਜੈ ਖਣਿਆਂ ਦਾ ਇੱਥੇ ਹੀ ਖੜਾਗਾ। ਇੱਕ ਗੱਲ ਦੱਸਾਂ ਪੁੱਤ ਤੈਨੂੰ ਮੈਂ, ਜੇ ਇਹ ਬਿੱਲੀ ਦਾ ਰਾਹ ਕੱਟ ਜੇ ਨਾ, ਬਿੱਲੀ ਦਾ ਕੰਮ ਵੀ ਨਹੀਂ ਬਣਦਾ। ਇਹੋ ਜਿਹਾ ਮਨੂਸ਼ ਹੈ। ਚੱਲ ਘਰੇ ਚੱਲ ਗਏ।
ਕੋਈ ਗੱਲ ਨਹੀਂ ਤਾਈ, ਤੂੰ ਜਾ ਕਰੇ, ਮੈਂ ਡਾਕਟਰ ਨੂੰ ਭੇਜਦਾ, ਉਹ ਦੇਖ ਲੂਗਾ ਆ ਕੇ।
ਹਾਂ, ਕੋਈ ਨਾ ਕੋਈ ਨਾ, ਚੱਲ ਪੁੱਤ।
ਚੱਲ ਮਾਤਾ ਚੱਲੀ।
ਦੇਖ ਕੇ ਜਾਈਂ ਬਾਈ। ਉਹ ਬਾਈ ਮੈਂ ਦੇਖਾਂ।
ਉਹ ਬਾਈ ਕੋਈ ਲੋੜ ਨਹੀਂ, ਤੇਰੀ ਨਿਗਾਹ ਪਈ ਐ ਤੇ ਤਾਂ ਨਹੀਂ ਸਟਾਰਟ ਹੋ ਰਿਹਾ। ਜੇ ਤੂੰ ਹੱਥ ਲਵਾਤਾ ਨਾ ਤੇਰਾ, ਤਾਂ ਇਹਨੇ ਇੰਜਣੇ ਬੈਠ ਜਾਣਾ। ਮੈਂ ਤਾਂ ਬਾਈ ਰੋਡ ਕੀ ਲੈ ਜਾਊਂਗਾ।
ਚੱਲ ਪੁੱਤ, ਰੋੜ ਕੇ ਲੈ ਚੱਲੀਏ।
ਚੱਲ ਮਾਤਾ ਚੱਲੀਏ। ਕਿੱਥੇ ਸਾਹਮਣੇ ਆ ਗਿਆ ਇਹ ਸਾਲਾ।
ਲੈ ਕਮਾਲ ਦੀ ਗੱਲ ਆ, ਗਿਰੇ ਆਪ ਨੇ, ਨਾਮ ਮੇਰਾ ਬਦਨਾਮ। ਹੱਦ ਆ ਯਾਰ।
ਚੱਲ ਪੁੱਤ, ਤੋਰ।
ਓਏ ਮੰਮੀ, ਮੈਂ ਆਪੇ ਲੈ ਜਾਊਂਗਾ, ਤੂੰ ਆਪਦਾ ਆ ਜਾ ਟੀਕੇ।
ਕੋਈ ਨਾ ਪੁੱਤ, ਮਰ ਜਾਣੇ ਦੀ ਨਿਗਾਹ ਪੈ ਗਈ, ਦੇਖ ਕਿਵੇਂ ਝਾਕਦਾ ਹੈ। ਦੇਖ ਪੁੱਤ, ਕਹੇ ਜੀ ਝਾਕਣੀਆਂ ਉਹਦੀ।
ਓਏ ਹੋਰ
ਚੱਲ ਚੱਲ, ਉਦੋਂ ਉਦੋਂ ਪਹਿਲਾਂ ਹੋਰ ਨਾ ਕੁਛ ਹੋ ਜੇ, ਇਹਦੀਆਂ ਨਜ਼ਰਾਂ ਤੋਂ ਦੂਰ ਚੱਲ।
ਸਾਰਾ ਕੰਮ ਵਿਗਾੜ ਕੇ ਰੱਖਤਾ।
ਚੱਲ ਚੱਲ
ਹਾਂ
ਚੱਲ ਪੁੱਤ ਚੱਲ। ਆਏ।
ਏ ਮਾਤਾ ਧੱਕਾ ਲਾ ਦੇ।
ਪੁੱਤ ਮੇਰਾ ਚੂਲਾ ਦੁਖੀ ਜਾਂਦਾ ਹੈ, ਮੇਰੇ ਦਰਦ ਹੁੰਦਾ ਜਦੋਂ ਮੈਂ ਧੱਕਾ ਲਾਉਣੀ ਆ। ਲੈ ਚੱਲ, ਦੇਖਦੀ ਆ ਕੁਛ ਕਰੀਏ।
ਏ ਬੁਲਬੁਲ,
ਪੁੱਤਾਂ ਨੂੰ ਬੁਲਾ ਲੈ, ਬਹੂ ਨੂੰ।
ਕੀ ਹੋ ਗਿਆ?
ਉਹ ਤੂੰ ਗੱਲਾਂ ਫੇਰ ਕਰੀ, ਪਹਿਲਾਂ ਮੋਟਰਸਾਈਕਲ ਨੂੰ ਧੱਕਾ ਲਵਾ, ਅੰਦਰ ਲਵਾ ਮੇਰੇ ਨਾਲ।
ਹੋਇਆ ਕੀ ਹੈ?
ਹਾਂ ਪੁੱਤ, ਪਹਿਲਾਂ ਧੱਕਾ ਲਵਾ ਦੇ।
ਚੱਲ ਆ ਦੇ ਧੱਕਾ ਤੂੰ।
ਲਾਈ ਤਾਂ ਜਾਨੀ ਆ ਧੱਕਾ, ਐਨੀ ਛੇਤੀ ਮੁੜ ਵੀ ਆਏ ਤੁਸੀਂ।
ਚੱਲ ਚੱਲ ਪੁੱਤ।
ਹੋਇਆ ਕੀ ਹੈ ਹੁਣ ਤਾਂ ਦੱਸ ਦਿਓ ਮੈਨੂੰ।
ਉਹ ਤੂੰ ਪਹਿਲਾਂ ਅੰਦਰ ਬਿਠਾ ਲਾ, ਪਾਣੀ ਪੂਣੀ ਲਿਆ ਸਾਡੇ ਵਾਸਤੇ, ਫੇਰ ਦੱਸਦਾ ਤੈਨੂੰ ਬਹਿ ਕੇ ਗੱਲ।
ਠੀਕ ਹੈ।
ਚੱਲ ਚੱਲੀਏ, ਆਇਆ ਮਾਤਾ।
ਹਲੋ ਪਾਣੀ ਫੜੋ।
ਹੁਣ ਤਾਂ ਦੱਸ ਦਿਓ ਮੈਨੂੰ, ਤੁਸੀਂ ਵਾਪਸ ਕਿਉਂ ਮੁੜੇ ਆਏ? ਮੈਨੂੰ ਲੱਗਦਾ ਤੇਲ ਖਤਮ ਹੋ ਗਿਆ ਹੋਣਾ ਮੋਟਰਸਾਈਕਲ 'ਚ।
ਉਹ ਤੇਲ ਤਾਂ ਬਹੁਤ ਆ ਮੋਟਰਸਾਈਕਲ 'ਚ।
ਪੁੱਤ, ਅਸੀਂ ਤਾਂ ਮੋਟਰਸਾਈਕਲ ਤੋਂ ਡਿੱਗ ਪਏ।
ਡਿੱਗ ਗਏ? ਐਵੇਂ ਕਿਵੇਂ ਡਿੱਗ ਗਏ?
ਉਹ ਡਿੱਗਣੀ ਦੀ, ਉਹ ਨਾਜ਼ਰ ਬੱਟੂ ਦਾ ਸਾਡੇ ਸਾਹਮਣੇ ਆ ਕੇ ਖੜਾ ਹੋ ਗਿਆ। ਸ਼ੁਕਰ ਕਰ ਉਹਨੇ ਸਾਡੇ ਤੇ ਮਾੜੀ ਮੋਟੀ ਨਿਗਾਹ ਮਾਰੀ ਆ, ਜੇ ਸਾਨੂੰ ਚੰਗੀ ਤਰ੍ਹਾਂ ਦੇਖ ਲੈਂਦਾ ਨਾ, ਸਾਡੇ ਮਾਂ ਪੁੱਤਾਂ ਦਾ ਤਾਂ ਉੱਥੇ ਹੀ ਕੰਮ ਹੋ ਜਾਂਦਾ।
ਸ਼ੁਕਰ ਹੈ ਫੇਰ ਵੀ ਤੁਸੀਂ ਘਰੇ ਵਾਪਸ ਮੁੜੇ। ਜੇ ਤੁਸੀਂ ਅੱਗੇ ਚਲੇ ਜਾਂਦੇ, ਪਤਾ ਨਹੀਂ ਕੀ ਹਾਲ ਹੋਣਾ ਸੀ। ਬਚਾ ਰਹਿ ਗਿਆ ਨਾ। ਤੁਹਾਡਾ ਇੰਨਾ ਦਿਮਾਗ ਨਹੀਂ ਕੰਮ ਕਰਦਾ? ਤੁਸੀਂ ਪਰਲੀ ਫਿਰਨੀ ਤੇ ਚਲੇ ਜਾਂਦੇ, ਜਦੋਂ ਪਤਾ ਹੈ ਵੀ ਉਹਦਾ ਇਧਰੋਂ ਘਰ ਪੈਂਦਾ ਹੈ, ਕਿਉਂ ਗਏ ਤੁਸੀਂ?
ਪੁੱਤ, ਚੰਗੇ ਭਲੇ ਤੁਰੇ ਜਾਂਦੇ ਸੀ, ਇੱਕੋ ਦਮ ਅੱਖਾਂ ਮੂਹਰੇ ਨੇਰੀ ਆ ਗਈ। ਜਦੋਂ ਉਹ ਦਿਸ ਗਿਆ, ਜਰਕ ਦੇਣੇ ਡਿੱਗ ਪਏ। ਮੇਰੇ ਤਾਂ ਨਾ ਚੂਲੇ ਤੇ ਸੱਟ ਵੱਜੀ, ਤੇਰੇ ਤਾਂ ਨਹੀਂ ਵੱਜੀ ਪੁੱਤ?
ਨਾ, ਮੇਰੇ ਕਾਹਨੂੰ ਲੱਗੀ ਆ, ਮੈਂ ਤਾਂ ਗੱਦੇ ਤੇ ਗਿਰਿਆ ਤੀ।
ਚਲੋ।
ਕਹੇ ਜੀਆਂ ਗੱਲਾਂ ਕਰਦੀਆਂ ਤੂੰ।
ਚਲੋ, ਕਿਉਂ ਤੁਸੀਂ ਆਪਸ 'ਚ ਲੜੀ ਜਾਂਦੇ ਹੋ? ਤੁਸੀਂ ਐਂ ਕਰੋ, ਜਾ ਕੇ ਆਰਾਮ ਕਰ ਲਓ, ਇੰਨੇ ਮੈਂ ਡਾਕਟਰ ਨੂੰ ਫੋਨ ਕਰਦੀ ਆ। ਜਿਹੜੀ ਮਾੜੀ ਮੋਟੀ ਸੱਟ ਲੱਗੀ ਹੋਊਗੀ ਨਾ, ਆਪੇ ਆ ਕੇ ਵੇਖ ਜੂ।
ਨਹੀਂ ਪੁੱਤ, ਗੋਲੀ ਗੋਲੀ ਨਾਲ ਸਾਰ ਲੈਣੀ ਹੈਗੀ, ਐਵੇਂ ਡਾਕਟਰ ਪੈਸੇ ਲੈ ਜਾਊਗਾ।
ਤੂੰ ਐਵੇਂ ਕਰ, ਬੁਲਾ ਲਾ ਡਾਕਟਰ ਨੂੰ। ਮੇਰੇ ਤਾਂ ਮਾੜੀ ਮੋਟੀ ਸੱਟ ਲੱਗੀ ਆ, ਮਾਤਾ ਦੇ ਜ਼ਿਆਦੇ ਲੱਗੀ ਆ। ਤੂੰ ਮਾਤਾ ਆਰਾਮ ਕਰ ਜਾ ਕੇ।
ਲੋਕ ਤਾਂ ਉਧਰੋਂ ਹੀ ਨਹੀਂ ਜਾਂਦੇ ਹੈਗੇ, ਤੁਸੀਂ ਪਤਾ ਨਹੀਂ ਕਿਉਂ ਵਗ ਗਏ। ਦਿਮਾਗ ਹੀ ਨਹੀਂ ਕੰਮ ਕਰਦਾ ਤੁਹਾਡਾ। ਹੁਣ ਮੰਮੀ ਦੇ ਸੱਟ ਵੱਜੀ ਹੈ, ਪਤਾ ਕਿੰਨਾ ਟਾਈਮ ਲੱਗਣਾ ਠੀਕ ਹੋਣ ਨੂੰ?
ਉਹ ਮੈਨੂੰ ਕਿਹੜਾ ਪਤਾ ਦੀ ਉਹ ਤੜਕੇ ਤੜਕੇ ਮੱਥੇ ਲੱਗ ਜੂ। ਤੂੰ ਤਾਂ ਐਂ ਕਹਿੰਦੀ ਆ ਵੀ ਮੈਨੂੰ ਸਾਰਾ ਕੁਝ ਪਤਾ ਉਹਦੇ ਬਾਰੇ, ਵੀ ਕਦੋਂ ਨਿਕਲਦਾ ਘਰੋਂ ਉਹ।
ਚਲੋ ਕੋਈ ਨਾ, ਜੋ ਹੋਣਾ ਸੀ ਹੋ ਗਿਆ। ਚਾਹ ਬਣਾਉਣੀ ਆ ਮੈਂ।
ਉਹ ਪਹਿਲਾਂ ਡਾਕਟਰ ਨੂੰ ਫੋਨ ਕਰ ਦੇ।
ਚੰਗਾ।
ਲੈ ਆ ਬੈਠੇ ਤਾਈ।
ਲੈ ਫੇਰ ਤੁਰਿਆ ਆਉਂਦਾਗਾ। ਅੱਜ ਤਾਂ ਇਹ ਕੋਈ ਨਾ ਕੋਈ ਚੰਦ ਚੜਾ ਕੇ ਜਾਊਗਾ। ਮਰ ਜਾਣਾ, ਮੱਥੇ ਲੱਗੇ ਹੀ ਮਾੜਾ।
ਤਾਈ ਠੀਕ ਆ? ਬਾਲੀ ਤੇ ਨੀ ਲੱਗੀ ਸੱਟ?
ਨਹੀਂ ਨਹੀਂ ਪੁੱਤ, ਵਾਲੀ ਨਹੀਂ ਲੱਗੀ, ਬਸ ਠੀਕ ਹੀ ਐ।
ਬਾਈ ਨਹੀਂ ਦਿਖਦਾ, ਗਿਆ ਵੇ ਕਿਤੇ?
ਉਹ ਤਾਂ ਖੇਤ ਗਿਆ ਪੁੱਤ। ਆ ਰੱਬ ਨੇ ਮੀਂਹ ਪਾਤਾ, ਅੱਗ ਲਾਉਣੇ ਨੇ, ਭੋਰਾ ਕਣਕ ਦਾ ਦਾਣਾ ਚੱਜ ਦਾ ਨਿਕਲਿਆ, ਸਾਰੀ ਕਣਕ ਵਿਛ ਗਈ।
ਦੇਖ ਲਾ ਤਾਈ, ਤੁਹਾਡੀਆਂ ਮੈਸਾਂ ਕਿੰਨੀਆਂ ਸੀਲ ਨੇ। ਆ ਸਾਡੇ ਵਾਲੇ ਦਾ ਨਾ ਬਾਲਟੀ ਨੂੰ ਦੇਖਣ ਸਾਰ ਜਦੀ ਲੱਤ ਮਾਰਦੀਆਂ ਨੇ। ਭਰਜਾਈ, ਬਾਲੀ ਤੇ ਨਹੀਂ ਲੱਗੀ ਤੇਰੇ ਸੱਟ?
ਹਾਏ ਓ ਰੱਬਾ, ਲਾਤੀ ਫੈਂਟੇ ਨੇ ਤਾਂ।
ਕਿੱਥੋਂ ਮਾੜੀ ਬੂਥੀ ਵਾਲਾ ਆ ਗਿਆ ਘਰੇ, ਸਾਰਾ ਦੁੱਧ ਡੁੱਲ ਗਿਆ।
ਉਹ ਕੋਈ ਕੰਮ ਆਇਆ ਸੀ ਭਾਈ?
ਉਹ ਨਾ ਨਾ ਤਾਈ, ਮੈਂ ਤਾਂ ਬਾਈ ਕੋਲ ਹੀ ਆਇਆ ਤੀ। ਚੱਲ ਚੰਗਾ ਭਰਜਾਈ, ਚੰਗਾ ਤਾਈ, ਮੈਂ ਚੱਲਦਾ।
ਚੰਗਾ ਚੰਗਾ। ਆ ਗਿਆ ਮੂੰਹ ਚੱਕ ਕੇ। ਤੈਨੂੰ ਕਿੰਨੀ ਵਾਰ ਕਿਹਾ ਪੁੱਤ ਵੀ ਗੇਟ ਲਾ ਕੇ ਧਾਰਾਂ ਕੱਢਿਆ ਕਰ, ਕਰਤਾ ਨਾ ਉਹੀ ਕੰਮ।
ਲੈ ਮੰਮੀ, ਇਹਦੇ 'ਚ ਮੇਰਾ ਕੀ ਕਸੂਰ ਹੈ? ਨਜ਼ਰ ਤਾਂ ਉਹਨੇ ਲਾਈ ਹੈ ਮਾੜੇ ਪੈੜੇ ਵਾਲੇ ਨੇ।
ਚੱਲ ਗਾਹਾਂ ਨੂੰ ਧਿਆਨ ਰੱਖੀ, ਅੱਗੇ ਵਾਸਤੇ ਗੇਟ ਲਾ ਕੇ ਧਾਰਾਂ ਕੱਢੀ। ਇਹ ਤਾਂ ਜਿਹਦੇ ਘਰੇ ਵੜ ਜਾਂਦਾ ਨਾ ਕੰਮ ਖਰਾਬ ਕਰਕੇ ਹੀ ਜਾਂਦਾ, ਸਮਾਰ ਕੇ ਨਹੀਂ ਜਾਂਦਾ।
ਇਹਨੂੰ ਘਰੇ ਵਾੜਾ ਹੀ ਨਾ ਕਰੋ ਮੰਮੀ, ਮੂੰਹ ਚੱਕ ਕੇ ਇੱਥੇ ਆ ਜਾਂਦਾ, ਸਾਰਾ ਕੰਮ ਵਿਗਾੜ ਕੇ ਰੱਖਤਾ।
ਪੁੱਤ ਇਹਨੂੰ ਕੌਣ ਵੜਦਾ? ਗੇਟ ਖੁੱਲਾ ਸੀ ਤਾਂ ਆ ਗਿਆ ਮੂੰਹ ਚੱਕ ਕੇ, ਨਹੀਂ ਮੈਂ ਇਹਨੂੰ ਵੜਨ ਦਿੰਨੀ ਆ, ਕਿਸੇ ਦੇ ਘਰੇ ਆਉਣਾ ਨਹੀਂ ਜਾਣਾ ਨਹੀਂ। ਆ ਜਾਂਦਾ ਸਿੱਧਾ ਮੂੰਹ ਚੱਕ ਕੇ, ਕਹੇ ਜਾ ਜੰਮਿਆ ਇਹਦੀ ਮਾਂ ਨੇ।
ਆਹ ਦੇਖ ਲਾ, ਸਾਰਾ ਦੁੱਧ ਡੁਲਵਾਤਾ।
ਹੋਰ ਪੁੱਤ ਤੈਨੂੰ ਕਿਹਾ ਨਾ ਵੀ ਜਦੋਂ ਇਹਦੀ ਨਜ਼ਰ ਪੈ ਗਈ ਕੰਮ ਨਾ ਬਣੂਗਾ, ਬਸ ਉੱਥੇ ਹੀ ਠੱਪ। ਕਹੇ ਜਾ ਲੈਣਾ ਹੈਗਾ, ਪਤਾ ਨਹੀਂ ਕਹੇ ਜਾ ਜੰਮਿਆ ਇਹਦੀ ਮਾਂ ਨੇ। ਮੂੰਹ ਚੱਕ ਕੇ ਆ ਜਾਂਦਾ, ਨਾ ਕਿਸੇ ਦੇ ਜੱਗੇ ਨਾ ਅੱਗੇ।
ਜੱਗੀ, ਉਹ ਤੂੰ ਨਵਾਂ ਫੋਨ ਲੈ ਆਇਆ?
ਹਾਂ ਬਾਈ, ਕੱਲ੍ਹ ਹੀ ਲਿਆਂਦਾ ਆ ਨਵਾਂ। ਆ ਦੇਖ, ਗੇਮਿੰਗ ਇਹ ਬਹੁਤ ਵਧੀਆ ਚੱਲਦੀ ਹੈ ਯਾਰ ਇਸ 'ਚ ਤਾਂ।
ਕਿਆ ਬਾਤ ਆ, ਉਹ ਬੜਾ ਸੋਹਣਾ ਯਾਰ ਹਨਾ?
ਹਾਂ ਬਾਈ।
ਦਿਖਾਈ ਓਏ।
ਲੈ।
ਚੱਲ ਕੋ- ਕੋ- ਕੋਈ ਗੱਲ ਨਹੀਂ,
ਉਹ ਸਾਲੇ ਦੇ ਫੋਨ,
ਮੈਂ ਤਾਂ ਦੇਖਣਾ ਤੇ ਮੈਂ ਚ- ਮੈਂ ਚੱਲਦਾ ਮੈਂ ਚੱਲਦਾ।
ਉਹ ਮੇਰੇ ਫੋਨ ਦੀ ਸਕਰੀਨ ਝੜ ਗਈ। ਉਹ ਬੇਭਾਗ, ਕਿੱਥੋਂ ਆ ਗਿਆ ਤੂੰ ਇੱਥੇ? ਹਾਏ ਓ ਰੱਬਾ, ਨਵਾਂ ਫੋਨ ਲਿਆ ਸੀ। ਸਾਲਾ ਕਹੇ ਜਾਇਆ ਮਨਹੂਸ ਇੱਥੇ। ਕੀ ਕਰਾਂ ਮੈਂ ਸਾਲੇ ਨੂੰ? ਇਹਨੂੰ ਕਹਿਣਾ ਪਵਾ ਕੇ ਦਊ।
ਆ ਘਰੇ ਤਾਂ ਸਾਲਾ ਟਾਈਮ ਪਾਸ ਨਹੀਂ ਹੁੰਦਾ, ਆ ਬਜ਼ੁਰਗਾਂ ਲਵੇ ਬੈਠਦਾ ਮੈਂ। ਉਹ ਹੋਰ ਤਾਇਆ ਠੀਕ ਆ?
ਹਾਂ ਠੀਕ ਆ ਪੁੱਤਰਾ।
ਉਹ ਤਾਂ ਤੇਰੀ ਉਮਰ ਕਿੰਨੀ ਕੁ ਹੋ ਗਈ ਹੋਊਗੀ?
ਉਹ ਤੈਂ ਮੇਰੀ ਉਮਰ ਪੁੱਛ ਕੇ ਟਿੰਡੀਆਂ ਲੈਣੀਆਂ ਨੇ।
ਲੈ ਮੈਂ ਤਾਂ ਤਾਂ ਪੁੱਛਦਾ, ਉਹ ਵੀ ਤੇਰੇ ਹੱਡ ਗੋਡੇ ਬਹੁਤ ਕਾਮਯਾਬ ਨੇ।
ਉਹ ਰਹਿਣ ਦੇ ਭਾਈ, ਤੂੰ ਟੋਕ ਕੇ ਮੇਰੇ ਹੱਡ ਗੋਡੇ ਨਾ ਖੜਾ ਦੀ। ਸੁਣਿਆ ਤੇਰੀ ਕਾਲੀ ਜਵਾਨ ਆ।
ਲੈ ਕਮਾਲ ਕਰਦਾ ਤਾਇਆ, ਉਹ ਲੋਕ ਤਾਂ ਸਾਲੇ ਜਿਹੜੇ ਆ ਚੀਜ਼ਾਂ ਕਹਿੰਦੇ ਨੇ ਨਾ, ਉਹ ਤਾਂ ਲੱਗਦੇ ਨੇ ਮੇਰੇ ਤੇ।
ਉਹ ਲੱਗਦੇ ਕਾਹਨੂੰ ਨੇ, ਸੱਚ ਕਹਿੰਦੇ ਨੇ ਭਾਈ ਉਹ, ਤਾਂ ਹੀ ਤਾਂ ਤੇਰਾ ਰਿਸ਼ਤਾ ਨਹੀਂ ਹੁੰਦਾ।
ਲੈ।
ਜਾਂ ਨੂੰ ਰਿਸ਼ਤਾ ਹੁੰਦਾ ਉਹਨੂੰ ਕੁੜੀ ਵਾਲੇ ਭੱਜ ਜਾਂਦੇ ਨੇ।
ਉਹ ਤੈਨੂੰ ਕਿਹਨੇ ਕਹਤਾ ਮੇਰਾ ਰਿਸ਼ਤਾ ਨਹੀਂ ਹੁੰਦਾ? ਉਹ ਰਿਸ਼ਤੇ ਵਾਲੇ ਤਾਂ ਮੇਰੇ ਪਿੱਛੇ ਛੱਤੀ ਫਿਰਦੇ ਨੇ।
ਫਿਰ ਕਰਾਂਦਾ ਕਾਹਤੋਂ ਨਹੀਂ?
ਉਹ ਤਾਂ ਮੈਨੂੰ ਦਾਜ ਵਾਸਤੇ ਕਹਿੰਦੇ ਨੇ, ਤੈਨੂੰ ਪਤਾ ਮੈਂ ਦਾਜ ਦੇ ਨਾਲ ਸਖਤ ਖਿਲਾਫ ਆ।
ਅੱਛਾ ਜੀ, ਛੱਡਦਾ ਤਾਂ ਤੂੰ ਪਿੰਡ ਦੇ ਜੂੰ ਨਹੀਂ, ਦਾਜ ਦੇ ਖਿਲਾਫ ਆ ਤੂੰ।
ਹਾਂ।
ਕਮਾਲ ਦੀ ਗੱਲ ਆ ਤਾਇਆ, ਚੱਲ ਕਹੀ ਚੱਲ ਤੂੰ ਬੜਾ ਭਾਈ।
ਹਾਂ ਚੱਲ ਠੀਕ ਆ, ਬੈਠੋ। ਪਤਾ ਯਾਰ ਬਸ ਚੱਲਦੇ ਆ, ਰੋਟੀ ਪਾਣੀ ਖਾਂਦੇ ਆ।
ਕਿੱਧਰ ਚੱਲਿਆ? ਉਹ ਬਹਿ ਜਾ,
ਬਸ ਬਸ ਬੈਠੋ ਬੈਠੋ ਤੁਸੀਂ।
ਘਰੇ ਜਾ ਕੇ ਕੀ ਕਰੇਗਾ, ਘਰੇ ਕਿਹੜਾ ਜੀ ਲੱਗਦਾ।
ਬਸ ਜੀ ਬਸ, ਬੈਠੋ ਤੁਸੀਂ ਬੈਠੋ।
ਗੱਲ ਸੁਣਾ ਕੋਈ ਕਾਲੀ ਦਾ ਕਾਲੀ ਇਹਨੂੰ।
ਇਹਨੂੰ ਤਾਂ ਕਾਹਲੀ ਆ ਜਾਣ ਦੇ ਨੂੰ। ਹੋਰ ਬਈ ਸੋਮੇ, ਸੀਜ਼ਨ ਚੱਲ ਰਿਹਾ ਵਧੀਆ? ਹੋਰ ਅਮਨ ਨੂੰ ਘਰੇ ਠੀਕ ਨੇ ਬਾਈ? ਚਲੋ ਵਧੀਆ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਬਾਈ ਸੁਣੋ ਸੁਣੋ, ਆ ਬਾਬਾ ਅਨਾਉਂਸਮੈਂਟ ਕਰ ਰਿਹਾ, ਇਹ ਕਾਹਦੀ ਕਰ ਰਿਹਾ ਹੁਣ?
ਭਾਈ ਪਿੰਡ ਦੇ ਮੋਹਤਬਾਰ ਬੰਦਿਆਂ ਨੂੰ ਬੇਨਤੀ ਹੈ ਕਿ ਆਪਣੇ ਪਿੰਡ ਦਾ ਮੱਘਰ ਸਿੰਘ ਜੋ ਸੱਥ ਚੋਂ ਘਰ ਨੂੰ ਆ ਰਿਹਾ ਸੀ, ਉਹਦਾ ਟਰੱਕ ਨਾਲ ਐਕਸੀਡੈਂਟ ਹੋ ਗਿਆ। ਭਾਈ ਉਹ ਟਰੱਕ ਦੇ ਥੱਲੇ ਫਸਿਆ ਹੋਇਆ, ਛੇਤੀ ਛੇਤੀ ਜਾਓ ਤੇ ਉਹਨੂੰ ਕੱਢੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੱਜ ਲਓ, ਇਹ ਤਾਂ ਮੱਗਰ ਵੀ ਚੱਕਦਾ, ਪਤਾ ਨਹੀਂ ਕੀ ਹੋ ਗਿਆ, ਅਨਾਉਂਸਮੈਂਟ ਹੋ ਗਈ, ਭੱਜ ਲਓ। ਤਾਂ ਮੱਗਰ ਵੀ ਚੱਕਦਾ, ਚਲੋ ਫਟਾਫਟ ਦੇਖੋ।
ਤੇ ਆ ਕੀ ਹੋ ਗਿਆ? ਉਹ ਚੱਲ ਓਏ, ਕਿਤੇ ਪਿੰਡ ਦੇ ਡਾਂਗਾ ਲੈ ਕੇ ਆ ਜਾਣ, ਭੱਜ ਲਾ ਮਨਾ। ਹੋਰ ਚਾਚੀ ਠੀਕ ਆ?
ਹਾਂ ਠੀਕ ਆ ਭਾਈ, ਤੂੰ ਦੱਸ।
ਮੈਂ ਵੀ ਵਧੀਆ। ਹੋਰ ਸਿਹਤਾਂ ਠੀਕ ਨੇ?
ਲੈ ਮੇਰੀ ਸਿਹਤ ਨੂੰ ਕੀ ਹੋਇਆ, ਹੱਟੀ ਕੱਟੀ ਆ ਪੂਰੀ, ਇੱਕ ਸੌ ਇਕਵੰਜਾ ਰੋਟੀਆਂ ਖਾਂਦੀਆਂ ਇੱਕ ਦਿਨ ਦੀਆਂ।
ਹਾਏ
ਆਹੋ, ਦੁੱਧ ਘਿਓ ਸੁੱਖ ਨਾਲ ਘਰ ਦਾ ਹੈ, ਹੈਂ ਬਥੇਰਾ ਖੁੱਲਾ ਖਾਈਦਾ, ਕੰਮ ਵੀ ਬਹੂਆਂ ਤੋਂ ਵੱਧ ਕੇ ਕਰਦੀ ਆ ਮੈਂ।
ਹਾਂ ਚਾਚੀ ਸਹੀ ਗੱਲ ਆ, ਖੁਰਾਕਾਂ ਤੈਨੇ ਪੁਰਾਣੀਆਂ ਖਾਧੀਆਂ ਹੋਈਆਂ ਨੇ। ਦੇਖ ਲਾ ਕਿੰਨੀ ਉਮਰ ਹੋ ਗਈ, ਪੂਰੀ ਹੱਟੀ ਕੱਟੀ ਪਈਆਂ, ਨਾ ਤੈਨੂੰ ਕੋਈ ਸ਼ੂਗਰ ਆ, ਨਾ ਤੈਨੂੰ ਕੋਈ ਬੀਪੀ ਦੀ। ਮੈਂ ਕਹਿੰਦਾ ਪੂਰੀ ਕਾਇਮ ਪਈਆਂ, ਤੂੰ ਨਹੀਂ ਸੌ ਸਾਲ ਮਰਦੀ।
ਲੈ ਬੇ ਮਰਨ ਮੇਰੇ ਦੁਸ਼ਮਣ, ਨਾਲੇ ਆ ਸ਼ੂਗਰ ਕਹਿਣਾ ਜਿਹੜਾ ਤੂੰ, ਸ਼ੂਗਰ ਤਾਂ ਤੇਰੀ ਮਾਂ ਹੀ ਬਥੇਰਾ ਸਾਂਭੀ ਫਿਰਦੀ ਐ, ਸਾਰੇ ਪਿੰਡ ਦਾ ਸ਼ੂਗਰ ਇਕੱਠਾ ਕਰੀ ਫਿਰਦੀ ਐ, ਨਾਲੇ ਬੀਪੀ ਤੇਰੀ ਮਾਂ ਕੋਲੇ ਆ ਸਾਰੇ ਪਿੰਡ ਦਾ। ਮੈਂ ਤਿੰਨ ਗੇੜੇ ਤਾਂ ਰੋਜ਼ ਦੇ ਖੇਤ ਲਾਉਣੀ ਆ।
ਠੀਕ ਠੀਕ ਆ ਚਾਚੀ, ਚੰਗਾ।
ਲੈ ਆ ਗਿਆ। ਉਹ ਤਾਂ ਸਾਰਾ ਪਿੰਡ ਐ ਕਹਿੰਦਾ ਵੀ ਇਹਦੀ ਕਾਲੀ ਜ਼ਬਾਨ ਐ, ਨਜ਼ਰ ਲੱਗਦੀ ਐ। ਲੈ ਐ ਨਜ਼ਰਾਂ ਕਿਤੇ ਊਂ ਹੀ ਲੱਗ ਜਾਂਦੀਆਂ ਨੇ, ਮੈਨੂੰ ਲੱਗ ਕੇ ਦਿਖਾਵੇ ਨਜ਼ਰ।
ਹੈ ਆ ਚਾਚੀ ਨਹੀਂ ਲੱਗਦੀ, ਮੈਨੂੰ ਲੱਗਦਾ ਹੋ ਗਿਆ ਇਹਦਾ ਕੰਮ ਤਾਂ, ਇਹਦਾ ਚੜ ਗਈ ਗੱਡੀ। ਚਲੋ ਸੇਵਕਾ।
ਲੈ ਦੇਖ ਲਓ, ਕਿੰਨੇ ਟਾਈਮ ਬਾਅਦ ਮੈਂ ਆਪਣੇ ਪੇਕੇ ਘਰੇ ਚੱਲੀ ਆ। ਆਪਾਂ ਨਾ ਦੋ ਦਿਨ ਰਹਿ ਕੇ ਹੀ ਆਵਾਂਗੇ।
ਉਹ ਮੇਰੇ ਲਵੇ ਨਾ ਇੰਨਾ ਟਾਈਮ ਨਹੀਂ ਹੈਗਾ ਦੋ ਦਿਨ ਰਹਿਣ ਦਾ। ਜੇ ਤੈਨੇ ਰਹਿਣਾ ਹੋਊਗਾ ਤੂੰ ਰਹੇਂ, ਫਿਰ ਮੈਂ ਤੈਨੂੰ ਬਾਅਦ ਚ ਲੈ ਆਉਂਗਾ।
ਉਹ ਸੈਂਟੀ ਨਹੀਂ ਹੈਗਾ, ਉਹ ਨਵੀਂ ਗੱਡੀ ਲੈ ਲਈ ਹਨਾ ਇਹਨੇ, ਮੈਨੂੰ ਰੋਕਦਾ।
ਮੇਰੀ ਗੱਲ ਸੁਣੋ, ਗੱਡੀ ਨਾ ਰੋਕਿਓ, ਭਜਾ ਲਓ ਬਸ, ਰੋਕਿਓ ਨਾ।
ਉਹ ਨਹੀਂ ਨਹੀਂ ਰੋਕਦਾ।
ਇਹ ਗੱਡੀ ਨਾ ਰੋਕਿਓ।
ਓ ਬਾਈ, ਓ ਬਾਈ ਰੋਕੀ ਰੋਕੀ, ਓ ਬਾਈ ਸੈਂਟੀ,
ਗੁਰੀ, ਸਾਡੇ ਲਵੇ ਨਾ ਟਾਈਮ ਨਹੀਂ ਹੈਗਾ ਇੰਨਾ, ਤੂੰ ਸਾਡੇ ਰਾਹ 'ਚ ਨਾ ਆ ਯਾਰ, ਸਾਨੂੰ ਵਗ ਜਾਣ ਦੇ।
ਉਹ ਸੈਂਟੀ ਬਾਈ, ਤੈਂ ਗੱਡੀ ਨਵੀਂ ਲੈ ਲਈ।
ਓਏ ਭਰਾਵਾ, ਕਾਹਨੂੰ ਗੱਡੀ ਨਵੀਂ ਲਈ ਆ? ਗੱਡੀ ਤਾਂ ਉਹੀ ਆ, ਤੈਨੂੰ ਇਹ ਭੁਲੇਖਾ ਪਈ ਜਾਂਦਾ ਯਾਰ।
ਉਹ ਲੈ ਯਾਰ, ਕਿੰਨੀ ਤਾਂ ਗੱਡੀ ਲਿਸ਼ਕਰੀ ਆ। ਉਹ ਮੈਂ ਦੂਰੋਂ ਦੇਖਿਆ ਓਏ, ਬੁਲਟ ਟ੍ਰੇਨ ਵਾਂਗੂ ਭੱਜੀ ਆ ਰਹੀ ਦੀ।
ਤੇਰਾ ਫਾਲਤੂ ਗੱਲਾਂ ਕਰਨ ਦਾ ਨਾ ਮੇਰੇ ਲਵੇ ਟਾਈਮ ਨਹੀਂ ਹੈਗਾ, ਅਸੀਂ ਪਹਿਲੀ ਲੇਟ ਹੋ ਰਹੇ ਹਾਂ ਯਾਰ, ਸਾਨੂੰ ਵਗ ਜਾਣ ਦੇ। ਸਾਈਡ ਤੇ ਹੋ ਆਪਦਾ।
ਉਹ ਮਰਜ਼ੀ ਆ ਤੇਰੀ, ਨਾ ਪਾਰਟੀ ਦੇ। ਹਾਂ
ਓ ਯਾਰ ਤੂੰ ਸਾਈਡ ਤੇ ਹੋ ਗੁਰੀ ਯਾਰ, ਕੰਮ ਕਰ ਆਪਦਾ।
ਦੇਖ ਕਮਾਲ ਆ ਯਾਰ, ਪਾਰਟੀ ਦੇਣ ਦਾ ਮਾਰਾ ਮੁੱਕਰੇ ਗਿਆ। ਕੋਈ ਨਹੀਂ ਮਿੱਤਰਾ।
ਓਹ, ਆ ਕੀ ਹੋ ਗਿਆ ਗੱਡੀ ਨੂੰ? ਇਹਨੂੰ ਕੀ ਹੋ ਗਿਆ ਹੁਣ?
ਪਤਾ ਨਹੀਂ, ਬਾਹਰੇ ਨਿਕਲ ਕੇ ਦੇਖਣਾ ਪਊਗਾ।
ਇੱਕ ਤਾਂ ਪਹਿਲੇ ਹੀ ਬਹੁਤ ਲੇਟ ਆ, ਉਹ ਤੋਂ ਭੈੜੀ ਬੁੱਥੀ ਵਾਲੇ ਨੇ ਲੇਟ ਕਰਾਤਾ। ਮੈਂ ਤੁਹਾਨੂੰ ਕਿਹਾ ਸੀ ਨਾ ਵੀ ਗੱਡੀ ਨਾ ਰੋਕੋ, ਨਾ ਰੋਕੋ, ਤੁਸੀਂ ਕਿੱਥੇ ਗੱਲ ਮੰਨਦੇ ਹੋ ਮੇਰੀ? ਆ ਕਰਤਾ ਉਹੀ ਕੰਮ।
ਉਹ ਗੱਡੀ ਰੋਕਦੇ ਚਾਹੇ ਨਾ ਰੋਕਦੇ, ਜਦੋਂ ਇੱਕ ਵਾਰੀ ਮੱਥੇ ਲੱਗ ਗਿਆ ਨਾ, ਗੱਡੀ ਤਾਂ ਖਰਾਬ ਹੋਣੀ ਹੋਤੀ, ਮਨਹੂਸ ਤਾਂ ਹੈਗਾ ਉਹ।
ਮਸਾ ਤੁਸੀਂ ਮੇਰੇ ਪੇਕੇ ਜਾਣ ਨੂੰ ਮੰਨੇ ਸੀਗੇ, ਆ ਸਿਆਪਾ ਪਾ ਕੇ ਰੱਖਤਾ ਉਹਨੇ।
ਚੱਲ ਹੁਣ ਨਾ ਬਾਲੀਆਂ ਗੱਲਾਂ ਹੀ ਨਾ ਮਾਰ ਉਰੇ, ਜਿਹੜਾ ਕੰਮ ਨੇ ਹੋਣਾ ਤੀ ਉਹ ਤਾਂ ਹੋ ਗਿਆ। ਤੂੰ ਘਰੇ ਵਗ ਜਾ ਤੁਰ ਕੇ, ਜਿਆਦਾ ਕੋਈ ਟੈਂਪੂ ਦੇਖ ਲਾ ਉਰੋਂ। ਗੱਡੀ ਨਹੀਂ ਉਰੋਂ ਹੱਲਦੀ, ਗੱਡੀ ਦਾ ਮੈਨੂੰ ਮਿਸਤਰੀ ਬੁਲਾਉਣਾ ਪਊਗਾ, ਖਰਾਬ ਹੋ ਗਈ ਇਹ ਤਾਂ।
ਆ ਕੀ ਮਤਲਬ ਹੋਇਆ ਵੀ ਪੈਦਲ ਤੁਰ ਕੇ ਮੈਂ ਘਰੇ ਵਗ ਜਾ? ਆ ਧੁੱਪ ਦੇਖੀ ਕਿੰਨੀ ਜ਼ਿਆਦਾ ਹੋ ਰਹੀ ਹੈ।
ਉਹ ਮੈਨੂੰ ਸ਼ੌਂਕ ਆ ਉਰੇ ਧੁੱਪੇ ਖੜਨ ਦਾ? ਹੁਣ ਜਦ ਗੱਡੀ ਉਹ ਖਰਾਬ ਹੋ ਗਈ ਮੈਂ ਕੀ ਕਰਾਂ? ਮੇਰੇ ਨਾਲ ਲੜਨ ਲੱਗੀ ਤੂੰ ਤਾਂ।
ਕੋਈ ਗੱਲ ਨਹੀਂ, ਘਰੇ ਆਇਓ ਤੁਸੀਂ, ਐਵੇਂ ਨਹੀਂ ਛੱਡਦੀ ਮੈਂ ਤੁਹਾਨੂੰ।
ਹੁਣ ਮੇਰਾ ਕੀ ਕਸੂਰ ਆ ਇਹ ਚ? ਮੇਰੇ ਨਾਲ ਲੜਨ ਲੱਗੀ। ਫੋਨ ਲਿਆਵਾਂ ਚੱਕ ਕੇ।
ਹੈਲੋ, ਹਾਂ ਵੀਰੇ ਰਾਜੂ। ਓ ਯਾਰ ਬਾਈ ਮੇਰੀ ਗੱਡੀ ਖਰਾਬ ਹੋ ਗਈ ਯਾਰ, ਇੱਥੇ ਰਸਤੇ 'ਚ ਖੜ ਗਈ ਪੈਲਸ ਕੋਲੇ। ਓ ਯਾਰ ਵੀਰ ਬਣ ਕੇ ਚਾਹੇ ਕਿਸੇ ਬੰਦੇ ਨੂੰ ਭੇਜ ਦੇ, ਉਹ ਗੱਡੀ ਸਟਾਰਟ ਨਹੀਂ ਹੋ ਰਹੀ। ਹਾਂ ਮੈਂ ਇੱਥੇ ਹੀ ਖੜਾ ਬਾਈ ਬਣ ਕੇ, ਭੇਜ ਦੇ ਛੇਤੀ ਭੇਜ ਦੇ ਯਾਰ। ਠੀਕ ਆ। ਕੀ ਆ ਯਾਰ, ਲੋਕਾਂ ਦੇ ਕਿਸੇ ਦੇ ਸ਼ਨੀ ਗ੍ਰਹਿ ਹੁੰਦਾ, ਕਿਸੇ ਦੇ ਮੰਗਲ ਗ੍ਰਹਿ, ਮੇਰੇ ਤਾਂ ਆਹ ਗ੍ਰਹਿ ਮੱਥੇ ਲੱਗ ਗਿਆ। ਜਿੱਧਰ ਨੂੰ ਵੀ ਜਾਵਾਂ ਸਾਲਾ ਉੱਥੇ ਹੀ ਖੜਾ ਹੁੰਦਾ। ਪਹਿਲਾਂ ਮੋਟਰਸਾਈਕਲ ਖਰਾਬ ਹੋ ਗਿਆ, ਹੁਣ ਗੱਡੀ ਖਰਾਬ ਕਰਤੀ ਮੇਰੀ। ਕਿੱਥੇ ਜਾਵਾਂ ਹੁਣ ਮੈਂ? ਹਾਏ ਓਏ, ਉਹ ਮਿਸਤਰੀ ਵੀ ਜਾ ਵੀ ਨਹੀਂ ਆਇਆ ਹਾਲ ਤੱਕ, ਪਤਾ ਨਹੀਂ ਕਿੱਥੇ ਰਹਿ ਗਿਆ। ਕੋਈ ਨਾ, ਇਹਦਾ ਤਾਂ ਪੱਕਾ ਇਲਾਜ ਕਰਾਂ ਕੋਈ ਮੈਂ। ਚੱਲ ਤੈਨੂੰ ਮੈਂ ਦੱਸਦਾ। ਓਏ ਰੱਬਾ, ਇਹ ਨਹੀਂ ਮੰਨਦਾ, ਇਹ ਤਾਂ ਸਾਲਾ ਕੋਈ ਮੇਰਾ ਵੱਡਾ ਨੁਕਸਾਨ ਕਰਾਊਗਾ। ਮੈਂ ਤਾਂ ਕਿਸੇ ਬਾਬੇ ਤੋਂ ਪੁੱਛਾ ਲੈ ਕੇ ਆਉਣਾ ਵੀ ਤੂੰ ਹੀ ਇਹਦਾ ਕੋਈ ਹੱਲ ਕਰ ਦੇ। ਮੈਂ ਤਾਂ ਜਿੱਧਰ ਨੂੰ ਜਾਣਾ ਉਧਰੇ ਮੱਥੇ ਲਾ ਜਾਂਦਾ, ਮੇਰਾ ਨੁਕਸਾਨ ਹੋ ਜਾਂਦਾ। ਪਹਿਲਾਂ ਮੋਟਰਸਾਈਕਲ ਖਰਾਬ ਕਰਤਾ, ਹੁਣ ਗੱਡੀ ਖਰਾਬ ਕਰਤੀ। ਸਾਲਾ ਮਿਸਤਰੀ ਵੀ ਨਹੀਂ ਆਇਆ, ਦੁਬਾਰੇ ਪੁੱਛਦਾ ਕਿੱਥੇ ਰਹਿ ਗਿਆ। ਓਏ ਆ ਜਾ ਬਾਈ। ਓ ਯਾਰ ਮੈਨੂੰ ਤਾਂ ਦੋ ਘੰਟੇ ਹੋ ਗਏ ਉਰੇ। ਉਹ ਗਰਮੀ ਪੈ ਰਹੀ ਆ ਯਾਰ, ਛੇਤੀ ਆ। ਆ ਗੱਡੀ ਲੈ ਜੀ ਮੈਨੂੰ ਛੱਡ ਕੇ ਆਉਣ ਵਾਲੇ।
ਪੁੱਤ ਕਿਉਂ ਮੂੰਹ ਜਿਹਾ ਲਮਕਾਈ ਬੈਠਾ ਹੈ, ਕੀ ਹੋ ਗਿਆ?
ਓਏ ਮੰਮੀ ਹੋਰ ਕੀ ਕਰਾਂ, ਵਰਕਸ਼ਾਪ 'ਚ ਖੜਾ ਕੇ ਆਇਆ ਗੱਡੀ, ਮਿਸਤਰੀ ਕਹਿੰਦਾ ਇੰਜਣ ਖਰਾਬ ਹੋ ਗਿਆ, ਇੰਜਣ ਕਰਾਉਣਾ ਪਊਗਾ ਨਵਾਂ।
ਅੱਛਾ,
ਕੀ ਕਹਿੰਦਾ ਮਿਸਤਰੀ, ਕਦੋਂ ਤੱਕ ਗੱਡੀ ਠੀਕ ਹੋ ਜੂ?
ਗੱਡੀ ਤਾਂ ਹਲੇ ਦਸ ਦਿਨ ਨਹੀਂ ਮਿਲਦੀ, ਇੰਜਣ ਕਰਕੇ ਕਹਿੰਦਾ ਫੇਰ ਦਊਂਗਾ ਗੱਡੀ। ਉਹ ਸੱਚ ਹਾਂ, ਮੈਂ ਤਾਂ ਤੁਹਾਨੂੰ ਦੱਸਣਾ ਭੁੱਲ ਗਿਆ, ਉਹ ਵਕੀਲ ਦਾ ਫੋਨ ਆਇਆ ਸੀ, ਉਹ ਜਿਹੜਾ ਆਪਣਾ ਜ਼ਮੀਨ ਵਾਲਾ ਕੇਸ ਨਹੀਂ ਹੈਗਾ, ਕੱਲ੍ਹ ਨੂੰ ਉਹਦੀ ਤਰੀਕ ਆ। ਮੈਨੂੰ ਕਹਿੰਦਾ ਦੋ ਬੰਦੇ ਲੈ ਕੇ ਆ ਗਵਾਹੀ ਵਾਸਤੇ। ਮੈਂ ਤਾਂ ਸਾਰੇ ਪਿੰਡ 'ਚ ਘੁੰਮ ਗਿਆ, ਮੈਨੂੰ ਤਾਂ ਕੋਈ ਗਵਾਹੀ ਵਾਸਤੇ ਬੰਦਾ ਹੀ ਨਹੀਂ ਮਿਲ ਰਿਹਾ। ਦੱਸ ਕੀ ਕਰਾਂ ਮੈਂ?
ਓਹੋ, ਇਹ ਤਾਂ ਫਿਰ ਔਖਾ ਹੋ ਗਿਆ, ਜਦੋਂ ਗਵਾਹੀ ਲਈ ਕੋਈ ਬੰਦਾ ਨਹੀਂ ਮਿਲਿਆ, ਐਦਾਂ ਤਾਂ ਆਪਾਂ ਕੇਸ ਹਾਰ ਜਾਂਗੇ।
ਉਹੀ ਤਾਂ ਗੱਲ ਆ, ਮੈਂ ਤਾਂ ਐਂ ਵੀ ਕਹਤਾ ਵੀ ਮੇਰੇ ਤੋਂ ਪੈਸੇ ਲੈ ਲਓ, ਤਾਂ ਵੀ ਨਹੀਂ ਕੋਈ ਮੰਨਦਾ।
ਕਾਹਨੂੰ ਪਿੰਡ ਦੇ ਬੰਦੇ ਕੰਮ ਆਉਂਦੇ ਨੇ ਪੁੱਤ, ਕਿਸੇ ਹੋਰ ਪਿੰਡ ਤੋਂ ਪੁੱਛ ਲੈ।
ਮੰਮੀ ਤੂੰ ਕਾਮਲੀ ਹੋ ਗਈ, ਉਹ ਵਕੀਲ ਕਹਿੰਦਾ ਪਿੰਡ ਦੇ ਬੰਦੇ ਦੀ ਗਵਾਹੀ ਪੈਣੀ ਐ, ਮੈਂ ਹੋਰ ਪਿੰਡ ਜਾ ਕੇ ਕਿਵੇਂ ਪੁੱਛਿਆ ਵਾਂ?
ਕੋਈ ਨਾ ਪੁੱਤ, ਇੱਕ ਵਾਰੀ ਹੋਰ ਜਾਇਆ, ਕੀ ਪਤਾ ਕੋਈ ਮਿਲ ਹੀ ਜਾਵੇ।
ਉਹ ਬਥੇਰਾ ਪਤਾ ਕਰ ਲਿਆ, ਉਧਰੋਂ ਤਾਂ ਮੇਰੀ ਗੱਡੀ ਖਰਾਬ ਹੋਈ ਪਈ ਆ। ਇੱਕ ਤਾਂ ਵਕੀਲ ਕਹਿੰਦਾ ਕੱਲ ਨੂੰ ਬੰਦਾ ਲੈ ਕੇ ਹੀ ਆਉਣਾ, ਹੁਣ ਦੱਸ ਕਿੱਧਰ ਜਾਵਾਂ ਮੈਂ, ਕੋਈ ਮੰਨਦਾ ਹੀ ਨਹੀਂ ਹੈਗਾ।
ਬਸ ਹੁਣ ਤਾਂ ਜਿੱਤ ਲਿਆ ਕੇਸ।
ਲੈ ਆ ਬੈਠੇ ਨੇ ਸਾਰੇ।
ਉਹ ਬਾਈ, ਹੋ ਗਈ ਗੱਡੀ ਠੀਕ?
ਆਹੋ, ਹੋ ਗਈ ਮੇਰੀ ਗੱਡੀ ਠੀਕ ਆ। ਉਹ ਤੂੰ ਮੇਰੇ ਮਗਰ ਆ ਜਾਇਆ ਕਰ, ਤੈਨੇ ਨਜ਼ਰ ਲਾਈ ਹੈ ਨਾ, ਮੇਰੀ ਗੱਡੀ ਖਰਾਬ ਹੋ ਗਈ।
ਹੂੰ, ਉਹ ਲੈ ਯਾਰ, ਕਮਾਲ ਕਰਦਾ ਆ। ਉਹ ਮਸ਼ੀਨਰੀ ਆ, ਮਸ਼ੀਨਰੀ ਦਾ ਕੀ ਪਤਾ ਕਦ ਖਰਾਬ ਹੋ ਜੇ। ਤੂੰ ਮੇਰਾ ਨਾਮ ਲਈ ਜਾਂਦਾ।
ਓਏ ਉਹ ਤਾਂ ਬਾਈ ਸਾਰੇ ਪਿੰਡ ਨੂੰ ਪਤਾ ਵੀ ਲੋਕਾਂ ਦੀਆਂ ਕਿਹੜਾ ਮਸ਼ੀਨਰੀ ਨਹੀਂ ਖਰਾਬ ਹੋਈਆਂ। ਮੇਰੀ ਨਾ ਕਦੇ ਗੱਡੀ ਖੜੀ ਨਹੀਂ ਤੀ, ਤੇਰੇ ਕਰਕੇ ਮੇਰੀ ਗੱਡੀ ਖਰਾਬ ਹੋਈ ਅੱਜ।
ਪੁੱਤ, ਇਹ ਗੱਲਾਂ ਛੱਡ, ਤੂੰ ਫੋਨ ਲਾ ਕੇ ਪੁੱਛ ਕਿਸੇ ਨੂੰ।
ਹੂੰ, ਤਾਈ ਕਮਾਲ ਕਰਦੀ ਆ। ਉਹ ਮੈਨੂੰ ਪੁੱਛ ਲੋ ਕੀ ਪੁੱਛਣਾ, ਉਹ ਮੈਨੂੰ ਸਾਰੇ ਪਿੰਡ ਦੀ ਖਬਰ ਹੁੰਦੀ ਆ।
ਉਹ ਖੜ ਜਾ ਯਾਰ, ਮੈਨੂੰ ਗੱਲ ਕਰ ਲੈਣ ਦੇ। ਹੈਲੋ, ਹਾਂ ਬਾਈ। ਉਹ ਯਾਰ ਮੇਰੀ ਨਾ ਕੱਲ ਨੂੰ ਗਵਾਹੀ ਆ, ਤੂੰ ਮੇਰੇ ਨਾਲ ਵਗ ਚੱਲੇਗਾ ਕਚਹਿਰੀ? ਉਹ ਬਾਈ ਮੈਂ ਨਾ ਤੈਨੂੰ ਇੱਥੇ ਹੀ ਛੱਡ ਦੂੰਗਾ ਪਿੰਡ ਯਾਰ, ਮੈਂ ਤੈਨੂੰ ਆਪ ਲੈ ਕੇ ਜਾਊਂਗਾ, ਆਪੇ ਛੱਡ ਕੇ ਜਾਊਂ। ਬਾਈ ਦੇਖ ਲੈ ਯਾਰ, ਉੱਥੇ ਕਿੰਨਾ ਕੁ ਟਾਈਮ ਲੱਗਣਾ। ਚੱਲ ਚੰਗਾ ਬਾਈ। ਲੈ ਇਹ ਵੀ ਜਵਾਬ ਦੇ ਗਿਆ ਹੁਣ।
ਉਹ ਲੈ, ਉਹ ਗਵਾਹੀ ਵਾਲੀ ਕੀ ਗੱਲ ਕਰਦਾ ਤੂੰ? ਉਹ ਮੈਂ ਹੈਗਾ, ਉਹ ਮੈਂ ਦੇ ਦੂੰਗਾ ਗਵਾਹੀ, ਫਿਕਰ ਨਾ ਕਰ ਤੂੰ।
ਉਹ ਰਹਿਣ ਦੇ ਵੀਰੇ, ਤੇਰਾ ਤਾਂ ਪੈੜਾ ਹੀ ਮਾੜਾ ਹੈ। ਅਸੀਂ ਤਾਂ ਕੇਸ ਹੀ ਹਾਰ ਜਾਂਗੇ। ਇੰਨੇ ਸਾਲ ਹੋ ਗਏ ਸਾਨੂੰ ਕੇਸ 'ਚ ਝਗੜਦਿਆਂ ਨੂੰ, ਰਹਿਣ ਹੀ ਦੇ।
ਉਹ ਵਹਿਮ ਨਾ ਕਰ ਭਰਜਾਈ, ਆ ਲੋਕਾਂ ਨੇ ਤਾਂ ਨਾ ਮੈਨੂੰ ਉਹੀ ਬਦਨਾਮ ਕਰ ਰੱਖਿਆ। ਤੇ ਬਾਕੀ ਗੱਲ ਰਹੀ ਹੈ ਗਵਾਹੀ ਦੀ, ਜੇ ਤਾਂ ਬਾਈ ਕੋਈ ਜਾਂਦਾ ਹੋਇਆ ਗਵਾਹੀ ਦੇਣ ਤਾਂ ਠੀਕ ਆ, ਨਹੀਂ ਫਿਰ ਮੈਨੂੰ ਲੈ ਜਿਓ। ਬਾਕੀ ਭਾਈ ਤੁਹਾਡੀ ਮਰਜ਼ੀ ਆ, ਅੱਗੇ ਮੈਂ ਕੀ ਕਹਿ ਸਕਦਾ। ਚਲੋ ਚੰਗਾ, ਮੈਂ ਤਾਂ ਚੱਲਦਾ। ਉਹ ਮੈਂ ਤਾਂ ਗੱਡੀ ਦਾ ਪਤਾ ਲੈਣਾ ਸੀ ਤੇਰੇ ਲਵੇ।
ਕੀ ਪਤਾ ਪੁੱਤ ਕੰਮ ਹੀ ਆ ਜੇ ਇਹ।
ਓ ਹਾਂਜੀ ਵਕੀਲ ਸਾਹਿਬ, ਹਾਂ ਹਾਂ ਤੁਸੀਂ ਬਸ ਫਾਈਲ ਤਿਆਰ ਰੱਖੋ, ਮੈਂ ਆ ਗਿਆ ਜੀ। ਹਾਂ ਬੰਦੇ ਨੂੰ ਲੈ ਕੇ ਆ ਰਿਹਾ, ਮਾੜਾ ਛੇਤੀ ਕਰਾ ਦਿਓ ਜੀ। ਹਾਂਜੀ।
ਪੁੱਤ, ਕੋਈ ਮਿਲਿਆ?
ਉਹ ਮੈਨੂੰ ਕੋਈ ਨਹੀਂ ਮਿਲਿਆ ਮਾਤਾ, ਮੈਨੂੰ ਲੱਗਦਾ ਮੈਨੂੰ ਗੁਰੀ ਨੂੰ ਲੈ ਕੇ ਜਾਣਾ ਪਊਗਾ।
ਨਾ ਨਾ ਪੁੱਤ, ਉਹਨੂੰ ਲੈ ਕੇ ਨਾ ਜਾਈ, ਇਹਦੇ ਨਾਲੋਂ ਤਾਂ ਆਪਾਂ ਕੇਸ ਹਾਰ ਹੀ ਜਾਈਏ, ਉਹੀ ਚੰਗਾ।
ਉਹ ਐਵੇਂ ਕਿਵੇਂ ਕੇਸ ਹਾਰ ਜਾਂਗੇ ਫਿਰ, ਕੋਈ ਨਾ ਕੋਈ ਤਾਂ ਮੈਨੂੰ ਲੈ ਕੇ ਜਾਣਾ ਪਊਗਾ। ਹੁਣ ਜਦ ਕੋਈ ਮਿਲੇ ਹੀ ਨਹੀਂ ਹੈਗਾ ਮੈਨੂੰ।
ਕੋਈ ਨਾ ਪੁੱਤ, ਕੋਈ ਨਾ ਕੋਈ ਮਿਲ ਜੂਗਾ, ਜਾ ਕੇ ਦੇਖ ਲੈ ਕਿਸੇ ਨੂੰ ਕਿਸੇ ਨੂੰ।
ਕੱਲ ਦਾ ਪਤਾ ਕਰਨ ਲੱਗਿਆ ਮੈਂ ਭੈ, ਮੈਨੂੰ ਕਿਸੇ ਨੇ ਨਹੀਂ ਹਾਂ ਕਰੀ, ਹੁਣ ਤਾਂ ਮੈਨੂੰ ਉਹ ਅਗਲਾ ਕਹਿ ਕੇ ਵੀ ਗਿਆ। ਮੰਮੀ ਤੂੰ ਆਪਦਾ ਨਾ ਕੰਮ ਕਰ ਲਾ, ਮੈਨੂੰ ਜਾ ਆਉਣ ਦੇ, ਮੈਨੂੰ ਕੰਨ ਖਾ ਰਿਹਾ ਵਕੀਲ ਮੇਰੇ ਫੋਨ ਕਰ ਕਰਕੇ।
ਕਹੇ ਜਾ ਮੁੰਡਾ, ਜਿਹੜਾ ਕੰਮ ਕਹਿਨੀ ਆ ਵੀ ਇਹ ਕਰਨਾ ਨਹੀਂ, ਕਹਿੰਦਾ ਉਹੀ ਕਰਨਾ। ਜੇ ਉਹਨੂੰ ਲੈ ਜਾਏਂਗੇ ਜੰਮੀ ਪੱਠਾ ਬਿਠਾ ਦੂਗਾ। ਚੱਲ ਮਰਜ਼ੀ ਆ ਤੇਰੀ।
ਆ ਗੁਰੀ ਆ ਜਾ ਯਾਰ ਮੇਰੇ ਨਾਲ, ਗਵਾਹੀ ਪਾਇਆ ਯਾਰ ਮੇਰੀ।
ਕਿਉਂ, ਮਿਲਿਆ ਨਹੀਂ ਕੋਈ?
ਉਹ ਯਾਰ ਕਿਉਂ ਟਾਈਮ ਖਰਾਬ ਕਰਦਾ, ਉਹ ਵਕੀਲ ਨੇ ਨਾ ਮੈਨੂੰ ਦਸ ਵਜੇ ਬੁਲਾਇਆ ਸੀ, ਸਾਢੇ ਨੌ ਇੱਥੇ ਹੀ ਹੋ ਗਏ। ਚੱਲ ਚੱਲੀਏ ਯਾਰ।
ਉਹ ਚੱਲ ਮੈਂ ਤਾਂ ਜਾਊਂਗਾ ਹੀ, ਮੈਂ ਨਾਲੇ ਆਧਾਰ ਕਾਰਡ ਦਾ ਚੱਕ ਲੈਣਾ ਜਾਂਦੇ ਜਾਂਦੇ ਘਰੋਂ, ਆ ਜਾ।
ਉਹ ਫੋਨ 'ਚ ਹੋਣਾ ਤੇਰੇ, ਉੱਥੇ ਹੀ ਕਢਾ ਲੂੰਗਾ ਮੈਂ।
ਚੱਲ ਮੈਂ ਹੀ ਆਇਆ ਤੇਰੇ ਕੰਮ, ਕੋਈ ਨਹੀਂ ਖੜਦਾ ਤੇਰੇ ਨਾਲ।
ਓਏ ਆ ਜਾ ਗੁਰੀ,
ਚੱਲ।
ਆ ਜਾ।
ਕਰਤਾ ਉਹੀ ਕੰਮ, ਤੈਨੂੰ ਆਖਿਆ ਸੀ ਉਹਨੂੰ ਨਾ ਲੈ ਕੇ ਜਾ।
ਕੀ ਬਣਿਆ?
ਉਹ ਆਪਾਂ ਕੇਸ ਜਿੱਤ ਗਏ।
ਕੇਸ ਜਿੱਤ ਗਏ?
ਸੌਂਖਾ ਮੁੰਡਿਆ।
ਉਹ ਮੰਮੀ, ਮੈਨੂੰ ਕੋਈ ਪਿੰਡ 'ਚ ਨਹੀਂ ਮਿਲਿਆ, ਮੈਂ ਤਾਂ ਗੁਰੀ ਕੋਲੇ ਗਿਆ ਵੀ ਬਈ ਗਵਾਹੀ ਪਾਉਣੀ ਆ, ਇਹ ਮੇਰੇ ਨਾਲ ਤੁਰ ਪਿਆ। ਅੱਜ ਗਵਾਹੀ ਪੈ ਗਈ ਆਪਣੀ, ਆਪਾਂ ਕੇਸ ਜਿੱਤ ਗਏ, ਸਾਰਾ ਕੇਸ ਆਪਣੇ ਪੱਖ 'ਚ ਹੋ ਗਿਆ।
ਸਹੁੰ ਖਾਓ ਤੁਸੀਂ ਵੀ ਕੇਸ ਜਿੱਤ ਗਏ ਆਪਾਂ।
ਤੇਰੀ ਸਹੁੰ ਲੱਗੇ, ਮੈਂ ਝੂਠ ਥੋੜੀ ਬੋਲਣਾ। ਮੰਮੀ, ਆਪਾਂ ਤਾਂ ਇਹਨੂੰ ਹੀ ਮਾੜਾ ਸਮਝੀ ਗਏ। ਸਾਰੇ ਪਿੰਡ 'ਚੋਂ ਮੈਂ ਬੰਦਿਆਂ ਨੂੰ ਪੁੱਛ ਲਿਆ, ਮੈਨੂੰ ਕਿਸੇ ਨੇ ਹਾਂ ਨਹੀਂ ਕਰੀ। ਮੈਂ ਗੁਰੀ ਨੂੰ ਪੁੱਛਿਆ, ਮਹਾ ਬਾਈ ਗਵਾਹੀ ਆ, ਇਹਨੇ ਮੈਨੂੰ ਐਂ ਵੀ ਨਹੀਂ ਪੁੱਛਿਆ ਵੀ ਕਾਹਦੀ ਗਵਾਹੀ ਆ, ਮੇਰੇ ਨਾਲ ਜਦੀ ਤੁਰ ਪਿਆ ਇਹ।
ਪੁੱਤ, ਮੈਨੂੰ ਮਾਫ ਕਰ ਦੀ, ਮੈਂ ਤਾਂ ਤੈਨੂੰ ਬਹੁਤ ਬੁਰਾ ਭਲਾ ਬੋਲੀ, ਮੈਨੂੰ ਨਹੀਂ ਸੀ ਪਤਾ ਵੀ ਤੂੰ ਇੰਨਾ ਚੰਗਾ ਮੁੰਡਾ। ਕੀ ਕਰਾਂ ਪੁੱਤ, ਜਦੋਂ ਇੱਕ ਬੰਦਾ ਕਹਿਣ ਲੱਗ ਜੇ ਨਾ ਮਾੜਾ ਮਾੜਾ, ਮਗਰੀ ਅਸੀਂ ਕਹਿਣ ਲੱਗ ਗਏ ਸੀ।
ਉਹ ਕੋਈ ਗੱਲ ਨਹੀਂ ਤਾਈ, ਇਹ ਤਾਂ ਸਭ ਰੱਬ ਦਾ ਭਾਣਾ ਹੁੰਦਾ ਆ। ਲੋਕ ਤਾਂ ਉਹੀ ਬਦਨਾਮ ਕਰਦੇ ਰਹਿੰਦੇ ਨੇ, ਇਹਦਾ ਜੋ ਕੁਝ ਹੋਣਾ ਨਾ ਉਹ ਹੋ ਕੇ ਰਹਿਣਾ ਹੀ ਆ।
ਨਾਲੇ ਗੁਰੀ ਵੀਰੇ, ਮੈਨੂੰ ਵੀ ਮਾਫ ਕਰ ਦਿਓ, ਮੈਂ ਵੀ ਤੁਹਾਨੂੰ ਬਹੁਤ ਬੁਰਾ ਭਲਾ ਬੋਲੀ। ਕਰਨ ਵਾਲਾ ਤਾਂ ਉਹ ਪਰਮਾਤਮਾ ਹੈ, ਬੰਦਾ ਥੋੜੀ ਕੁਝ ਕਰਦਾ ਹੁੰਦਾ। ਬਾਕੀ ਜਿੰਨਾ ਲੇਖਾਂ 'ਚ ਲਿਖਿਆ ਉਹ ਤਾਂ ਹੋਣਾ ਹੀ ਹੁੰਦਾ।
ਚੱਲ ਹੁਣ ਸਾਰੀਆਂ ਗੱਲਾਂ ਛੱਡੋ, ਅੱਜ ਤੋਂ ਗੁਰੀ ਆਪਣੇ ਨਾਲ ਹੀ ਰਿਹਾ ਕਰੂਗਾ, ਜੋ ਵੀ ਕੰਮ ਹੋਇਆ ਕਰੂ ਗੁਰੀ ਮੈਨੂੰ ਦੱਸਿਆ ਕਰ ਜਿਹੜਾ ਵੀ ਕੰਮ ਹੁੰਦਾ ਆ।
ਉਹ ਬਸ ਪਹਿਲਾਂ ਯਾਰ ਮੈਨੂੰ ਚਾਹ ਪਿਲਾ ਦੇ ਬਾਈ।
ਪਹਿਲਾਂ ਮੂੰਹ ਮਿੱਠਾ ਕਰੋ ਸਾਰੇ ਜਣੇ, ਪਹਿਲਾਂ ਪਹਿਲਾਂ ਤੇਰਾ ਮੂੰਹ ਮਿੱਠਾ ਕਰਾਈਏ। ਲੈ ਮੰਮੀ।
ਕੱਲਾ ਮੂੰਹ ਮਿੱਠੇ ਨਾਲ ਨਹੀਂ ਸਰਦਾ, ਸ਼ਾਮ ਨੂੰ ਮੂੰਹ ਕੌੜਾ ਵੀ ਕਰਾਉਣਾ ਪਊਗਾ।
ਉਹ ਮੈਂ ਕਹਿੰਦਾ ਜਿੱਥੇ ਤੂੰ ਕਹੇਗਾ ਉੱਥੇ ਲੈ ਚੱਲੂਗਾ।
ਹੂੰ।
ਇਹਨੇ ਮੇਰਾ ਐਡਾ ਬੜਾ ਕੰਮ ਕਰਤਾ ਯਾਰ।
ਚਲੋ
ਚੱਲ ਚੱਲੀਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖ ਲਈ ਫਿਰ ਵੀਡੀਓ, ਉਮੀਦ ਕਰਦਾ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਕਰ ਲਿਓ।
ਸਬਸਕ੍ਰਾਈਬ।
ਸਤਿ ਸ਼੍ਰੀ ਅਕਾਲ।